ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ। ਮੈਂ ਕੋਈ ਜ਼ਰੂਰੀ ਗੱਲ ਕਰਨਾ ਚਾਹੁੰਦਾ ਪੰਜਾਬ ਦੇ ਹਿੱਤ ਲਈ, ਦੇਸ਼ ਦੇ ਹਿੱਤ ਲਈ, ਜੋ ਕਿਸਾਨ ਧਰਨੇ ਤੇ ਆਏ ਹੋਏ ਆ, ਸਾਰੇ ਸੜਕਾਂ ਤੇ ਆਏ ਹੋਏ ਆ। ਮੈਂ ਗਗਨਦੀਪ ਸਿੰਘ, ਬੈਲਟ ਨੰਬਰ ਮੇਰਾ ਚੌਦਾਂ ਸੰਤਾਲੀ, ਜ਼ਿਲ੍ਹਾ ਬਠਿੰਡਾ, ਪਿੰਡ ਗੁਰਥੜੀ, ਪੁਲਿਸ ਲਾਈਨ ਵਿਖੇ ਡਿਊਟੀ ਕਰ ਰਿਹਾ। ਤਿੰਨ ਸਾਲ ਪਹਿਲਾਂ ਵੀ ਮੈਂ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਮੈਂ ਕਤਲਾਂ ਬਾਰੇ ਦੱਸਿਆ ਸੀ, ਵਿੱਕੀ ਮਿੱਡੂ ਖੇੜਾ ਦਾ ਕਤਲ ਕਿਹਨੇ ਕਰਵਾਇਆ, ਕੁਲਵੀਰ ਨਰੂਆਣੇ ਦਾ ਕਿਹਨੇ ਕਰਵਾਇਆ। ਤਾਂ ਲੋਕਾਂ ਨੇ ਮੈਨੂੰ ਕਿਹਾ ਕਿ ਇਹਨੇ ਗਲਤ ਨਸ਼ਾ ਕਰਕੇ, ਚਿੱਟਾ ਪੀ ਕੇ ਵੀਡੀਓ ਬਣਵਾ ਲਈ, ਐਂ ਕਰਤਾ, ਸਾਥ ਛੱਡਤਾ, ਮੇਰਾ ਸਾਥ ਨਹੀਂ ਦਿੱਤਾ। ਤੇ ਅੱਜ ਮੈਨੂੰ ਫੇਰ, ਮੈਂ ਚਾਹੁੰਦਾ ਨਹੀਂ ਸੀ ਵੀ ਮੈਂ ਲੋਕਾਂ ਨੂੰ ਦੱਸਾਂ, ਮੈਂ ਚਾਹੁੰਦਾ ਸੀ ਵੀ ਹੋਵੇ ਲੋਕਾਂ ਨਾਲ ਧੱਕਾ, ਕਿਉਂਕਿ ਮੇਰੀਆਂ ਦੋ ਭੈਣਾਂ ਦਾ ਤਲਾਕ ਹੋਇਆਗਾ, ਉਹ ਕੁੜੀਆਂ ਛੱਡੀਆਂ। ਮੇਰਾ ਕਿਸੇ ਨੇ ਧੱਕੇ ਨਾਲ ਰਿਸ਼ਤਾ ਮੇਰੀ ਮਾਂ ਨੂੰ ਕਹਿ ਕੇ ਤੁੜਵਾਇਆ ਕਿ ਜਿਹੜੀ ਕੁੜੀ ਨਾਲ ਰਿਸ਼ਤਾ ਹੋਇਆ, ਉਹ ਮੇਰੀ ਭੈਣ ਇੱਕ ਡਿਪਰੈਸ਼ਨ 'ਚ ਹੈ, ਵੀ ਉਹ ਉਹਨੂੰ ਬਾਹਰ ਕੱਢ ਦਊਗੀ। ਉੱਥੋਂ ਮੇਰੀ ਮਾਂ ਡਰ ਗਈ ਵੀ ਇਹ ਤਾਂ ਸੌਦਾ ਹੋ ਰਿਹਾ ਇੱਕ ਤਰ੍ਹਾਂ ਦਾ, ਵੀ ਮੈਂ ਇਹ ਰਿਸ਼ਤਾ ਮਨਜ਼ੂਰ ਨਹੀਂ, ਕਿਉਂਕਿ ਮੇਰੀ ਮਾਂ ਸੰਤ ਭਿੰਡਰਾਂ ਵਾਲੇ ਨੂੰ, ਜਦੋਂ ਮੇਰੇ ਨਾਨਕੇ ਘੋਲੀਏ ਆ ਮੋਗੇ ਜ਼ਿਲ੍ਹੇ 'ਚ, ਸੰਤ ਭਿੰਡਰਾਂ ਵਾਲੇ ਉੱਥੇ ਜਦੋਂ ਵੀ ਕੋਈ ਆਸੇ-ਪਾਸੇ ਪਿੰਡਾਂ 'ਚ ਪ੍ਰਚਾਰ ਕਰਦੇ ਸੀ, ਮੇਰੀ ਮਾਂ ਉੱਥੇ ਦੇਖ ਜਾਂਦੀ ਹੁੰਦੀ ਸੀ। ਯਾਨੀ ਕਿ ਯਾਨੀ ਕਿ ਹੁਣ ਮੈਂ ਜਿਹੜੀ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ, ਵੀਡੀਓ ਜ਼ਿਆਦਾ ਲੰਮੀ ਹੁੰਦੀ ਹੈ ਕਿਉਂਕਿ ਲੋਕ ਅੱਜ ਕੱਲ੍ਹ ਵੀਡੀਓ ਘੱਟ ਦੇਖਦੇ ਆ। ਵੀਡੀਓ ਤਾਂ ਮੇਰੇ ਕੋਲ ਨੌਂ ਘੰਟਿਆਂ ਦੀ ਵੀ ਹੈ, ਸੱਤ ਘੰਟਿਆਂ ਦੀ ਵੀ ਹੈ, ਚਾਰ ਘੰਟਿਆਂ ਦੀ ਵੀ ਹੈ, ਦੋ ਘੰਟਿਆਂ ਦੀ ਵੀ ਹੈ। ਮੋਟਾ ਮੋਟਾ ਜਿਹਾ ਸੁਣ ਲਓ ਵੀ ਇਹ ਪੰਜਾਬ ਦੇ ਹਾਲਾਤ ਪਰਸੋਂ ਬਹੁਤ ਜ਼ਿਆਦਾ ਵਿਗੜ ਰਹੇ ਆ। ਕੱਲ੍ਹ ਨੂੰ ਪੰਜਾਬ ਪੁਲਿਸ ਯਾਨੀ ਕਿ ਆਪਦਾ ਕਿਲ੍ਹਾ ਹੀ ਛੱਡ ਰਹੀ ਹੈ, ਅਹ ਡਿਊਟੀਆਂ ਤੇ ਤਾਇਨਾਤ ਹੋ ਜੂਗੀ ਬਕਸੇ ਲੈ ਕੇ। ਤੇ ਪਰਸੋਂ ਵੋਟਾਂ, ਪਰਸੋਂ ਵੋਟਾਂ ਵਾਲੇ ਦਿਨ ਕੋਈ ਐਸੀ ਹਲਚਲ ਹੋਣੀ ਹੈ, ਜਾਂ ਤਾਂ ਰਿਫਾਈਨਰੀ ਨੂੰ ਅੱਗ ਲਾਈ ਜਾ ਰਹੀ ਹੈ ਜਾਂ ਫਿਰ ਕੋਈ ਮੰਦਰਾਂ ਤੇ ਕੋਈ ਇਸ ਤਰ੍ਹਾਂ ਦਾ ਹਮਲਾ ਜਾਂ ਕੋਈ ਹੋ ਰਿਹਾ ਹੈਗਾ, ਆਪਾਂ ਨੂੰ ਪ੍ਰਵਾਸੀਆਂ ਨਾਲ ਜਾਂ ਬਿਹਾਰੀਆਂ ਨਾਲ ਲੜਾਇਆ ਜਾ ਰਿਹਾ। ਪਰਸੋਂ ਜੇ ਰਿਫਾਈਨਰੀ ਨੂੰ ਅੱਗ ਲੱਗ ਅੱਗ ਲੱਗ ਵੀ ਗਈ ਤੇ ਇਹ ਤਾਂ ਕਲੀਅਰ ਆ ਵੀ ਲੱਗੂਗੀ। ਤਾਂ ਮੀਡੀਆ ਤੁਹਾਨੂੰ ਪਤਾ ਹੀ ਹੈ ਵੀ ਖਾਲਿਸਤਾਨੀਆਂ ਦੇ ਨਾਂ ਲਾ ਕੇ ਵੀ ਖਾਲਿਸਤਾਨੀਆਂ ਨੇ ਇੰਨੇ ਬਿਹਾਰੀ ਮਚਾਤੇ ਜੀ, ਪੰਦਰਾਂ ਤੋਂ ਵੀਹ ਲੱਖ ਇੰਨੇ ਵੀ ਉਹਨਾਂ ਨੂੰ ਵੀ ਇਹ ਬਹੁਤ ਧੱਕਾ ਕਰਿਆ ਕਿਸਾਨਾਂ ਨੇ ਕਰਵਾਇਆ ਹੈਗਾ। ਤਾਂ ਕਰਕੇ ਜੋ ਹਾਲਾਤ ਆ, ਪੁਲਿਸ ਕਿਲ੍ਹਾ ਛੱਡ ਚੁੱਕੀ ਆ। ਕੱਲ੍ਹ ਨੂੰ ਆਪਦੇ ਆਪਦੇ ਡਿਊਟੀਆਂ ਦੇ ਥਾਣਿਆਂ ਦੇ ਵਿੱਚ ਜਾਂ ਪੁਲਿਸ ਲਾਈਨਾਂ ਵਿੱਚ ਇੱਕ ਦੋ ਦੋ ਬੰਦੇ ਡਿਊਟੀ ਕਰਨਗੇ। ਤੇ ਮੇਰੇ ਜ਼ਿਆਦਾਤਰ ਲਿੰਕ ਬਿਹਾਰ ਦੇ ਲੋਕਾਂ ਨਾਲ ਆ, ਕਿਉਂਕਿ ਮੈਨੂੰ ਸਾਰੀ ਪੁਲਿਸ ਨੂੰ ਹੀ ਪਤਾ, ਮੇਰੀਆਂ ਇਨਫੋਰਮੇਸ਼ਨਾਂ ਕਦੇ ਝੂਠ ਨਹੀਂ ਗਈਆਂ। ਬਿਹਾਰ ਦੇ ਵੀਰ ਜਿਹੜੇ ਮੈਂ ਕੱਲ੍ਹ ਉਹਨਾਂ ਨੂੰ ਮਿਲਿਆ ਜਾਂ ਦੋ ਤਿੰਨ ਦਿਨ ਪਹਿਲਾਂ ਮਿਲਦਾ ਰਹਿਣਾ, ਉਹ ਵੀ ਕਹਿ ਰਹੇ ਆ ਵੀ ਯਾਰ ਅਸ- ਅਸੀਂ ਬਾਬੇ ਨਾਨਕ ਦੀ ਧਰਤੀ ਤੇ ਕੁਝ ਗਲਤ ਨਹੀਂ ਕਰਨਾ ਚਾਹੁੰਦੇ, ਕੁਝ ਗਲਤ ਹੋ ਰਿਹਾ। ਬਿਹਾਰ ਦੀ ਪੁਲਿਸ ਗੁਪਤ ਰੂਪ ਵਿੱਚ ਆਪਣੇ ਪੰਜਾਬ ਵਿੱਚ ਆਈ ਹੋਈ ਹੈ। ਜਦੋਂ ਇਸ ਤਰ੍ਹਾਂ ਦਾ ਕੋਈ ਕਾਂਡ ਹੋ ਗਿਆ ਤਾਂ ਸਾਰਾ ਇੰਟਰਨੈਟ ਬੰਦ ਕਰ ਦਿੱਤਾ ਜਾਊਗਾ, ਲੋ- ਅਹ ਸਾਰੀ ਬਿਜਲੀ ਸਪਲਾਈ ਡਬਲ ਕਰਕੇ ਗ੍ਰਿਡ ਸਾੜ ਦਿੱਤੇ ਜਾਣਗੇ। ਇਹ ਕੌਣ ਕਰਵਾ ਰਿਹਾ? ਇਹ ਲੰਡਨ ਕਰਵਾ ਰਿਹਾ ਸਾਰਾ ਕੁਝ, ਇਹ ਏਜੰਸੀਆਂ ਕਰਵਾ ਰਹੀਆਂ।
ਜੋ ਵੀ ਮੇਰੀਆਂ ਸਾਰੇ ਅਮ, ਜਿੰਨੇ ਐਸਐਚਓ ਨਾਲ ਕੰਮ ਕੀਤਾ, ਮੈਂ ਪੀਟੀ ਨਾਲ ਕੰਮ ਕੀਤਾ, ਬਰਾੜ ਨਾਲ ਕੰਮ ਕੀਤਾ, ਸਾਰੀ ਪੁਲਿਸ ਮੈਨੂੰ ਜਾਣਦੀ ਹੈ ਚੰਗੀ ਤਰ੍ਹਾਂ। ਮੇਰੀਆਂ ਇਨਫੋਰਮੇਸ਼ਨਾਂ ਕਦੇ ਝੂਠ ਨਹੀਂ। ਮੈਂ ਸਿਪਾਹੀਆਂ ਨੂੰ ਬੇਨਤੀ ਕਰਦਾ ਵੀ ਯਾਰ ਮਾਰੇ ਵੱਧ ਸਭ ਤੋਂ ਵੱਧ ਸਿਪਾਹੀ ਜਾਣਗੇ, ਤੇ ਜੇ ਇਸ ਤਰ੍ਹਾਂ ਦਾ ਕਬਜ਼ਾ ਹੋ ਗਿਆ ਤੇ ਅਮ, ਪੰਜਾਬ ਨੂੰ ਤਾਂ ਉਹ ਨਾਂ ਵੀ ਦੇਈ ਬੈਠੇ ਆ ਵੀ ਮਿੰਨੀ ਬਿਹਾਰ। ਉਹ ਲੱਪੜ ਖਾਣ ਵਾਲੀ ਕੁੜੀ ਨੂੰ ਤਾਂ ਮੁੱਖ ਮੰਤਰੀ ਵੀ ਐਲਾਨੀ ਬੈਠੇ ਵੀ ਇਹ ਮੁੱਖ ਮੰਤਰੀ ਹੋਊਗੀ। ਇਸ ਕਰਕੇ ਜਿਹੜੇ ਆ ਪੰਜਾਬ ਦੇ ਅਫਸਰ ਆ, ਇਹ ਪਤਾ ਕੀਤੇ ਜਾਣ ਵੀ ਕਿੱਥੋਂ ਦੇ ਆ। ਡੀਜੀਪੀ ਬਾਰੇ ਪਤਾ ਕੀਤਾ ਜਾਵੇ ਵੀ ਇਹਦਾ ਬੈਕਗ੍ਰਾਉਂਡ ਕਿੱਥੋਂ ਦਾ। ਸਾਰੇ ਅੰਗਰੇਜ਼ ਆਏ ਹੋਏ ਆ ਜਿੰਨੇ ਜੱਜ, ਮੈਂ ਇੰਨੀ ਤ- ਇੰਨੀ ਮੇਰੀ ਅੱਖ ਤੇਜ਼ ਆ ਵੀ ਜੱਜਾਂ ਦੀ ਮੈਂ ਭਾਸ਼ਾ ਨਾ- ਸਮਝੀ ਬੈਠਾ ਵੀ ਉਹ ਅੰਗਰੇਜ਼ਾਂ ਦੇ ਆ। ਅਹ ਜਿਹੜੇ ਫੌਜ ਮੁਖੀ ਆ ਉਹ ਵੀ ਅੰਗਰੇਜ਼ਾਂ ਦੇ ਆ। ਤੇ ਜਿਹੜੇ ਅਮ, ਵੀਡੀਓ ਮੈਂ ਕੱਟ ਕੱਟ ਕੇ ਬਣਾ ਰਿਹਾ ਕਿਉਂਕਿ ਜ਼ਿਆਦਾ ਲੰਮੀ ਹੁੰਦੀ ਹੈ। ਤੇ ਜ- ਮੂਸੇ ਵਾਲਾ ਕਾਂਡ ਮੈਂ ਕੱਢੀ ਬੈਠਾਂਗਾ, ਕੋਈ ਪੰਨੂ ਨੇ ਨਹੀਂ ਮਰਵਾਇਆ, ਉਹ ਰਾਘਵ ਚੱਢਾ ਤੇ ਸਟੈਫ ਲੰਡਨ ਨੇ ਮਰਵਾਇਆਗਾ, ਕਿਉਂਕਿ ਲੰਡਨ ਨੂੰ ਪਤਾ ਜੇ ਵੀ ਖਾਲਸੇ ਰਾਜ ਦੀ ਕੋਈ ਗੱਲ ਕਰਨ ਵਾਲਾ ਆਇਆ ਤਾਂ ਖਾਲਸਾ ਰਾਜ ਚਲਾ ਗਿਆ ਤਾਂ ਸਾਡੇ ਨਾਲ ਬਹੁਤ ਭੈੜੀ ਹੋਣੀ ਹੈ, ਕਿਉਂਕਿ ਉਹ ਉਹ ਬਹੁਤ ਜ਼ਿਆਦਾ ਆਪਣੇ ਨਾਲ ਭੈੜੀ ਕਰੀ ਬੈਠੇ ਆ। ਕਿੰਨੇ ਵਾਰੀ ਅਹ, ਹਰਿਮੰਦਰ ਸਾਹਿਬ ਤੇ ਹਮਲਾ ਹੋ ਚੁੱਕਿਆ, ਉੱਨੀ ਸੌ ਉੱਨੀ ਤੋਂ ਪਹਿਲਾਂ ਵੀ ਹੋਇਆ, ਉੱਨੀ ਸੌ ਉੱਨੀ ਚ ਵੀ ਹੋਇਆ। ਉਸ ਤੋਂ ਬਾਅਦ ਵੀ ਲੋਕਾਂ 'ਚ ਅਫਵਾਹ ਉਡਾਈ ਜਾ ਰਹੀ ਹੈ ਵੀ ਇੱਕ ਇੱਕ ਵਾਰੀ ਹਮਲਾ ਹੋਰ ਹੋਵੇਗਾ, ਵੀ ਤਿੰਨ ਵਾਰੀ ਜਿਹੜੇ ਹਮਲੇ ਹੋਣੇ ਸੀ ਹੋ ਗਏ। ਇਸ ਕਰਕੇ ਆ ਪਾਰਟੀਆਂ ਤਿੰਨੇ ਜਿਹੜੀਆਂ ਪਾਰਟੀਆਂ ਪੰਜਾਬ ਦੇ ਵਿੱਚ ਇੱਕ ਹੋ ਜਾਓ, ਸਾਰੇ ਲੋਕ ਇੱਕ ਹੋ ਜਾਓ। ਪਰਸੋਂ ਜੇ ਰਿਫਾਈਨਰੀ ਨੂੰ ਅੱਗ ਲਾ ਕੇ ਨੈਟ ਬੰਦ ਹੋ ਗਿਆ, ਤੁਹਾਨੂੰ ਸਮਝ ਨਹੀਂ ਆਉਣੀ ਵੀ ਗੱਲ ਕੀ ਹੋ ਗਈ। ਤੁਹਾਡਾ ਨਾਂ ਧਰ ਦਿੱਤਾ ਜਾਊਗਾ ਵੀ ਖਾਲਿਸਤਾਨੀਆਂ ਨੇ ਇਹ ਕੰਮ ਕਰਵਾਤਾ। ਮੈਂ ਬਹੁਤ ਕੁਝ ਬਰੀਕੀ 'ਚ ਦੱਸੂਗਾ ਕਿਉਂਕਿ ਮੋਟਾ ਮੋਟਾ ਸੁਣ ਲਓ। ਜਿਹੜਾ ਦੀਪ ਸਿੱਧੂ ਆ, ਇਹ ਵੀ ਕਤਲ ਕਰਵਾਇਆ ਗਿਆ। ਜਿਹੜੀ ਉਹ ਕੁੜੀ ਆ, ਉਹ ਇੱਕ ਫਿਲਮੀ ਸਟਾਈਲ ਵਰਤਿਆ ਗਿਆ। ਉਹ ਪਿਛਲੀ ਸੀਟ ਤੇ ਸੀਗੀ, ਪਿਛਲੀ ਸੀਟ ਤੋਂ ਫੇਰ ਉਹ ਇੱਕਦਮ ਉੱਠ ਕੇ ਅੱਗੇ ਆਈ ਆ, ਉੱਥੋਂ ਤੱਕ ਮੈਂ ਪਹੁੰਚ ਗਿਆ। ਉੱਥੇ ਜੋ ਆਸੇ-ਪਾਸੇ ਬੰਦੇ ਸੀਗੇ ਉਹਨਾਂ ਚੋਂ ਕੋਈ ਬਜ਼ੁਰਗ ਮੈਨੂੰ ਮਿਲਿਆ, ਕਹਿੰਦਾ ਵੀ ਇੱਕ ਟਰੱਕ ਦੇ ਮੂਹਰੇ ਕਿਸੇ ਟਰੱਕ ਨੇ ਬ੍ਰੇਕ ਮਾਰੇ ਆ, ਉਹ ਟਰੱਕ ਵੀ ਕਿਸੇ ਐਮਐਲਏ ਦਾ, ਇੰਨਾ ਵੀ ਪਤਾ ਲੱਗਾ। ਫਿਰ ਕਹਿੰਦੇ ਕੋਈ ਗੱਡੀ ਵੀ ਰੁਕੀ ਆ ਉੱਥੇ, ਇੱਕਦਮ ਗੱਡੀ ਚਲੀ ਗਈ ਆ। ਇਹਦਾ ਮਤਲਬ ਵੀ ਉਹ ਕਤਲ ਹੋਇਆਗਾ। ਭਾਈ ਅੰਮ੍ਰਿਤਪਾਲ ਨੂੰ ਜਿਹੜਾ ਫੜਿਆਗਾ ਪੁਲਿਸ ਨੇ, ਸਾਰੇ ਸਿਪਾਹੀ ਅਸੀਂ ਸਾਰਾ ਕੁਝ ਟਰੈਪ ਲਾਈ ਬੈਠੇ ਆਂਗੇ। ਸਤਾਰਾਂ ਦਿਨ ਕਿੱਥੇ ਸੀ, ਅਸੀਂ ਸਾਰਾ ਕੁਝ ਦੱਸਾਂਗੇ। ਇਸ ਕਰਕੇ ਲੋਕ ਸਿਪਾਹੀਆਂ ਦੇ ਹੱਕ 'ਚ ਆ ਜਾਣ, ਸਿਪਾਹੀ ਪਾਸੇ ਰਹਿਣ, ਕਿਉਂਕਿ ਜਿਹੜੇ ਪੈਂਤੀ ਹਜ਼ਾਰ ਜਾਂ ਚਾਲੀ ਹਜ਼ਾਰ ਬੰਦਾ ਸਿਮਰਨਜੀਤ ਮਾਨ ਨੇ ਬਾਹਰ ਭੇਜਿਆ ਸੀ, ਉਹ ਕਿਸੇ ਨਾ ਕਿਸੇ ਰੂਪ ਗਲਤ ਤਰੀਕੇ ਰਾਹੀਂ ਉਹ ਸਾਰਾ ਪੰਜਾਬ ਪਹੁੰਚ ਚੁੱਕਿਆ। ਘੱਟੋ ਘੱਟ ਜਿੰਨੇ ਵੀ ਲਾ ਲਓ, ਘੱਟੋ ਘੱਟ ਵੀ ਦਸ ਹਜ਼ਾਰ ਬੰਦਾ ਲਾ ਲਓ। ਏਕੇ ਸੰਤਾਲੀਆਂ ਜਿਵੇਂ ਕਿ ਚਿੱਟਾ ਦੇਖਦੇ ਆ ਵੀ ਚਿੱਟਾ ਅਮ, ਫੜੀ ਵੀ ਜਾਂਦੇ ਆ ਤੇ ਚਿੱਟਾ ਪੰਜਾਬ 'ਚ ਵਿਕੀ ਵੀ ਜਾਂਦਾਗਾ। ਇਸ ਕਰਕੇ ਜਿਹੜੀਆਂ ਜਿੰਨੀਆਂ ਏਕੇ ਸੰਤਾਲੀਆਂ ਫੜੀਆਂ ਵੀ ਬਹੁਤ ਗਈਆਂ ਤੇ ਏਕੇ ਸੰਤਾਲੀਆਂ ਪੰਜਾਬ 'ਚ ਆਈਆਂ ਵੀ ਬਹੁਤ ਪਈਆਂ। ਸਾਢੇ ਤਿੰਨ ਸੌ ਏਕੇ ਸੰਤਾਲੀ ਬਠਿੰਡੇ ਦੀ ਜਾਣਕਾਰੀ ਹੈ, ਮੈਂ ਮੈਂ ਤੁਹਾਨੂੰ ਦੇ ਸਕਦਾ। ਜੇ ਕੋਈ ਕਿਸੇ ਦੇ ਦਾਵਾ ਤਾਂ ਫੜ ਲਓ, ਕਿਉਂਕਿ ਉਹ ਅ, ਜਿੰਨੀਆਂ ਏਜੰਸੀਆਂ ਜਿ- ਜਿੰਨੀਆਂ ਅ, ਪਾਕਿਸਤਾਨ ਦੇ ਕੋਈ ਤਕੜੇ ਅ, ਬੰਦੇ ਹੋਏ ਆ, ਜਿਵੇਂ ਕਿ ਲਦੇਨ ਦੀਆਂ ਏਜੰਸੀਆਂ, ਲਸ਼ਕਰੇ ਤੋਬਾ, ਦਾਊਦ ਇਬਰਾਹਿਮ ਵਰਗੇ ਆਏ ਤਾਂ ਆਪਣੇ ਆ, ਜੋ ਵੀ ਆ, ਉਹ ਸਾਰੇ ਦੇ ਸਾਰੇ ਜਿਵੇਂ ਮੁਖਤਿਆਰ ਅੰਸਾਰੀ ਦੇ ਬੰਦੇ ਸਾਰੇ ਬਠਿੰਡੇ ਬੈਠੇ ਆ। ਉਹਨਾਂ ਨੂੰ ਵੀ ਪਤਾ, ਆਪਣੇ ਖਾਲ- ਖਾਲਸਾ ਫੌਜਾਂ ਨੂੰ ਵੀ ਪਤਾ ਵੀ ਇਸ ਤਰ੍ਹਾਂ ਦਾ ਕੰਮ ਹੋਣਾਗਾ। ਇਸ ਕਰਕੇ ਬਿਹਾਰ ਵਾਲਿਆਂ ਨੂੰ ਵੀ ਬੇਨਤੀ ਆ, ਆਪਣੇ ਪੰਜਾਬ ਵਾਲਿਆਂ ਨੂੰ ਬੇਨਤੀ ਵੀ ਇਸ ਤਰ੍ਹਾਂ ਦੀ ਅੱਗ ਨਾ ਮੱਚੇ। ਇਹ ਜਾਣਕਾਰੀ ਹੋ ਸਕਦਾ ਇਹ ਮੈਨੂੰ ਵੀ ਮਰਵਾਉਣ ਦੇਣ ਵੀ ਆਹ ਜਾਣਕਾਰੀ ਕਿਵੇਂ ਲੀਕ ਹੋ ਗਈ।